ਹੁੰਦੀਆਂ ਨੇ, ਉਹ ਲਗਾਈਆਂ ਗਈਆਂ ਨੇ। ਸੋ ਇਹ ਦਿੱਲੀ ਤੋਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਰਾਸ਼ਟਰਪਤੀ ਭਵਨ ਵੱਲ ਪ੍ਰਧਾਨ ਮੰਤਰੀ ਜਾ ਰਹੇ ਨੇ। ਅੱਜ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰਨਾ ਹੈ, ਕਿਉਂਕਿ ਐਨਡੀਏ ਸੰਸਦੀ ਦਲ ਦਾ ਨੇਤਾ ਪ੍ਰਧਾਨ ਮੰਤਰੀ ਮੋਦੀ ਨੂੰ ਚੁਣ ਲਿਆ ਗਿਆ ਹੈ ਔਰ ਤੀਸਰੀ ਵਾਰ ਮੋਦੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਸੋ ਉਸ ਤੋਂ ਪਹਿਲਾਂ ਜੋ ਰਸਮੀ ਪ੍ਰਕਿਰਿਆ ਹੁੰਦੀ ਹੈ, ਇੱਕ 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 ਜੋ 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 ਨਿਯਮ ਕਾਨੂੰਨ ਹੁੰਦੇ ਨੇ, ਜੋ ਇੱਕ ਪ੍ਰੋਟੋਕੋਲ ਹੁੰਦਾ ਹੈ ਕਿ ਰਾਸ਼ਟਰਪਤੀ ਨੂੰ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕੀਤਾ ਜਾਂਦਾ ਹੈ ਔਰ ਫਿਰ ਰਾਸ਼ਟਰਪਤੀ ਅੱਗੇ ਤਾਰੀਖ ਦਿੰਦੇ ਨੇ ਕਿ ਇਸ ਦਿਨ ਸਹੁੰ ਚੁੱਕ ਸਮਾਗਮ ਰੱਖਿਆ ਜਾਣਾ ਹੈ। ਸੋ ਹੁਣ ਇਹ ਪੀਐਮ ਦਾ ਕਾਫਲਾ ਹੈ, ਰਾਸ਼ਟਰਪਤੀ ਭਵਨ ਜਾ ਰਿਹਾ। ਦਿੱਲੀ ਤੋਂ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਅੱਜ ਦਾਅਵਾ ਪੇਸ਼ ਕੀਤਾ ਜਾਣਾ ਹੈ ਐਨਡੀਏ ਵੱਲੋਂ। ਐਨਡੀਏ ਸੰਸਦੀ ਦਲ ਦਾ ਨੇਤਾ ਕਿਉਂਕਿ pm modi ਨੂੰ ਚੁਣਿਆ ਗਿਆ, ਤਾਂ ਉਹਨਾਂ ਵੱਲੋਂ ਦਾਅਵਾ ਪੇਸ਼ ਕੀਤਾ ਜਾਏਗਾ। ਔਰ ਇਹ ਖਬਰਾਂ ਨੇ, ਇਹ ਉਮੀਦ ਹੈ ਜਾਂ ਇਹ ਚਰਚਾਵਾਂ ਨੇ ਕਿ 9 ਤਰੀਕ ਨੂੰ ਸ਼ਾਮ 6 ਵਜੇ ਜਿਹੜਾ ਸਮਾਗਮ ਹੈ ਉਹ ਹੋ ਸਕਦਾ ਹੈ ਔਰ 9 ਤਰੀਕ ਨੂੰ 6 ਵਜੇ ਪ੍ਰਧਾਨ ਮੰਤਰੀ ਮੋਦੀ ਦੇਸ਼ ਦੇ ਤੀਸਰੀ ਵਾਰ ਲਗਾਤਾਰ ਪ੍ਰਧਾਨ ਮੰਤਰੀ ਵਜੋਂ ਅਹੁਦੇ ਦੀ ਸਹੁੰ ਚੁੱਕਣਗੇ ਔਰ ਨਾਲ ਉਹਨਾਂ ਦੇ ਕਿੰਨੇ ਕੈਬਨਿਟ ਮੰਤਰੀ ਸਹੁੰ ਚੁੱਕਦੇ ਨੇ, ਇਹ ਵੀ ਦੇਖਣਾ ਹੋਏਗਾ। ਬਕਾਇਦਾ ਇੱਕ ਪੂਰੀ ਲਿਸਟ ਜਿਹੜੀ ਹੈ ਉਹ ਰਾਸ਼ਟਰਪਤੀ ਭਵਨ ਨੂੰ ਦਿੱਤੀ ਜਾਂਦੀ ਹੈ।